ਦੇ ਦੇ ਸਮੇਂ ਅੱਗੇ ਆਜੋ ਮੁੰਡਿਓ ਆਜੋ ਆਹ ਕੋਈ ਖੜੇ ਦੇ ਬਾਹਰ ਇਹਨਾਂ ਬਾਹਰ ਸਮੋਤੇ ਕੰਦਮੋ ਲੱਗਣਾ ਨਹੀਂ ਗਵਾ ਤਰਮਾ ਜੋਂ ਤੇ ਖੜੇ ਨਹੀਂ ਕਰਦੀ ਠੀਕ ਠੀਕ ਸਾਰਾ ਰੈਂਡਿਸ ਤੇ ਅਹ ਹਾਂ ਅਸੀਂ ਕਰਦੇ ਹਾਂ ਵਾਹ ਕੰਮ ਉਹਦਾ ਕੰਮ ਉਹਦਾ ਕੰਮ ਉਹਦੀ ਹੋਈ ਹੋਈ ਹੈ ਹੋਰ ਕੋਈ ਵਾਲਾ ਕੰਮ ਉਹ ਡਾਕਿਆ ਵਾਲਾ ਰਾਮ ਰਾਤ ਦੇ ਦੇ ਲੋ ਰਾਤ ਤੇ ਚਾਹੇ ਨੰਬਰ ਆ ਗਈ ਕਾਲ ਨੂੰ ਕੋਈ ਗੱਲ ਨਹੀਂ ਹੈ ਕੋਈ ਬੰਦਾ ਕੰਮ ਹੈ ਜੈਦ ਕੰਮ ਤਾਂ ਦਿਨਤ ਕਰਾਂਦੇ ਇਹ ਕੰਮ ਨੂੰ ਗੱਲ ਦਾ ਪਹੁੰਚ ਫਿਰ ਤੁਸੀਂ ਆਪਣੇ ਕੰਮ ਆਦੇ ਮੋੜੇ ਹੱਥ ਬੰਨ ਕੇ ਚਾਹਤ ਦਵਾ ਰਹੇ ਚਾਹਤ ਦਵਾ ਰਹੇ ਤੇ ਨਹੀਂ ਬੰਦਾ ਬੰਦਾ ਪੈਂਡ ਕਾਲੀ ਚੋਬਾ ਆ ਜਾ ਮੈਂ ਸਾਰਾ ਉਹੀ ਰਹਿਗਾ ਨਾਲੇ ਗਾਟੀ ਮਾਰ ਕੇ ਬੰਦ ਨੇ ਕਿਹਦੇ ਪਤਾ ਦਵਾਤਾ ਕੋਦੇ ਨਾਲ ਉਹ ਪਾ ਲੇ ਕੋਈ ਨਕਸ਼ਾ ਬਾਸ ਨਹੀਂ ਐਦਾ ਘੁੱਟੀ ਕੋਈ ਨਕਸ਼ਾ ਬਾਸ ਨਹੀਂ ਐਦਾ ਟਿੱਕੀ ਵੀ ਯਾਰ ਮਣੀ ਲਈ ਹੈ ਬਕਵਾਸ ਨਹੀਂ ਬਣੀ ਛੋਟੀ ਮੈਂ ਕਰ ਰਿਹਾ ਮੈਂ ਕਰ ਰਿਹਾ ਯਾਦ ਤੁਸੀਂ ਦੁਸਰੇ ਮਦਦ ਲੈਓ ਤੁਸੀਂ ਮੈਂ ਪੁੱਛਦਾ ਕਿ ਫਾਰਮ ਬਣਾਣੀ ਹੋ ਗੱਲ ਜਿੱਥੇ ਦਰਦ ਮਾਰੀ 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 ਕਿਹਾ ਜੇ ਤੁਹਾਡੀ ਉਮਰ ਦਾ ਦਿਹਾੜ ਰੱਖਣਾ ਚਾਹੀਏ ਜੇ ਰਾਤੀ ਉਮਰ ਦੇ ਦਿਹਾੜ ਰੱਖਣਾ ਚਾਹੀਏ ਆਪੋ ਇਹ ਕੋਈ ਨਾਟਕ ਨਹੀਂ ਹੈ

ਬਿਲਾ ਵਾਲੇ ਬੁਲਾ ਰਹੇ ਹਨ ਮੈਂ ਇਹ ਹੀ ਗਲਤੀ ਕਰੀ ਆਪਣੇ ਬੱਚੇ ਦੀ ਸ਼ਾਦੀ ਤੇ ਸਭ ਨੂੰ ਬੁਲਾਇਆ ਮੈਂਨੇ ਆਪਣੇ ਸਭ ਪਰਿਵਾਰ ਨੂੰ ਇੱਧਰ ਬੁਲਾਇਆ ਫਿਰ ਇੱਕ ਨਾਮ ਲੰਦ ਕਿਸਦਾ ਕੋਈ ਉਸੇ ਕੋਈ ਹੋਰ ਇੱਕ ਮਿੰਟ ਬਾਉਜੀ ਬਾਉਜੀ ਰੋਜ ਮੈਡਮ ਕੀ ਨਾਮ ਹੈ ਜੀ ਸੋਨੂ ਬਾਂਸਲ ਜੀ ਮੈਡਮ ਕੀ ਕਹੋਗੇ ਇੱਥੇ ਲਾਕਨ ਵਾਸੀ ਇਕੱਠੇ ਹੋਏ ਸਰ ਇਹ ਜਾਂਪੇ ਜੋ ਟਾਵਰ ਲੱਗ ਰਿਹਾ ਹੈ ਨਾ ਇਹ ਸਭ ਬੱਚੋ ਕੇ ਲਈ ਨੁਕਸਾਨਦਾਇਕ ਹੈ ਬੱਚਿਆਂ ਲਈ ਬੱਚੇ ਤੇ ਬਜ਼ੁਰਗੋ ਕੇ ਲਈ ਵੀ ਨਾ ਤੇ ਬੜਾ ਆਪਣੇ ਲਈ ਅਸੀਂ ਦੋ ਤਿੰਨ ਵਾਰੀ ਮੈਂ ਤੁਹਾਨੂੰ ਕਹਿ ਰਿਹਾ ਆਏ ਸੀ ਵੀ ਕੰਪਲੀਟ ਲਖਵਾ ਦੇ ਇਵਨ ਕਿ ਮੈਂ ਨਹੀਂ ਹੀ ਰੋਕੇ ਆਪਣੇ ਪੇਰੈਂਟਸ ਨੂੰ ਵੀ ਤੁਸੀਂ ਨਾ ਲਖਵਾਓ ਕਿਉਂਕਿ ਚਲ ਕੋਈ ਨਾ ਮਹੱਲੇ ਦੀ ਗੱਲ ਹੈ ਵੀ ਤੁਸੀਂ ਅੰਦਰ ਜਾ ਕੇ ਸਮਝਾਇਆ ਏ ਠੀਕ ਹੈ ਪਰ ਨਹੀਂ ਸਮਝੇ ਮੈਂ ਇਹਨਾਂ ਨੂੰ ਜਾ ਕੇ ਸਪੈਸ਼ਲ ਦੂਸਰੇ ਅੰਕਲ ਨੂੰ ਜਾ ਕੇ ਕਿਹਾ ਵੀ ਨਏ ਅੰਕਲ ਰਿਪੋਰਟ ਨਹੀਂ ਲਖਾਨੀ ਅੱਛਾ ਨਹੀਂ ਲੱਗਦਾ ਮਹੱਲੇ ਵਿੱਚ ਬਣਾ ਕੇ ਰੱਖੋ ਕਹਿੰਦੇ ਬੇਟੇ ਠੀਕ ਹੈ ਪਰ ਨਹੀਂ ਇਹਨਾਂ ਨੇ ਰਾਤ ਤੋਂ ਹੀ ਰਾਤ ਤੋਂ ਟਾਵਰ ਹੋਰ ਖੜਾ ਕਰ ਦਿੱਤਾ ਜੋ ਕਿ ਸਾਰਿਆਂ ਲਈ ਨੁਕਸਾਨਦਾਇਕ ਹੈ ਮੱਲੇ ਵਾਲੇ ਵੱਲੋਂ ਵੀ ਰਿਕਵੈਸਟ ਕੀਤੀ ਗਈ ਹੈ ਗੱਲਬਾਤ ਕੀਤੀ ਹੈ ਉਹਨਾਂ ਨਾਲ ਇਵਨ ਕਿ ਅਸੀਂ ਦੋਨੋਂ ਮੰਮੀ ਤੇ ਮੈਂ ਦੋਨੋਂ ਅਸੀਂ ਗਏ ਅੰਕਲ ਨੂੰ ਕਹਿ ਕੇ ਵੀ ਅੰਕਲ ਨਹੀਂ ਕੱਲੂ ਰਿਪੋਰਟ ਨਹੀਂ ਲਿਖਵਾਨੀ ਵੀ ਕਹਾਨੂੰ ਬਜ਼ੁਰਗੋ ਤੁਸੀਂ ਕਾਨੂੰ ਤੁੱਪੇ ਫਿਰੋਗੇ ਇਹ ਇਹ ਮੰਨੀ ਨਹੀਂ ਗਈ ਨਾ ਵੱਲੋਂ ਨਹੀਂ ਇਹਨਾਂ ਵੱਲੋਂ ਮੰਨੀ ਚੋਰੀ ਕੰਮ ਕਰ ਰਹੇ ਚੋਰੀ ਕੰਮ ਕੀਤਾ ਗਿਆ ਤੇ ਨਾਲੇ ਵੈਸੇ ਵੀ ਜਦੋਂ ਇਹਨਾਂ ਨੂੰ ਕੋਈ جا کے پوچھتا تا چپ پچ پیتے ਐ ਖੜੇ ਰਹਿੰਦੇ ਜਿਵੇਂ ਕੁਛ ਸੁਣਦੇ ਹੀ ਨਹੀਂ ਵੀ ਅੰਸੂ ਨਹੀਂ ਕਰ ਇਹ ਮੱਲੇ ਵਾਲੇ ਕਹਿੰਦੇ ਵੀ ਬਈ ਕਹਿੰਦੇ ਅਸੀਂ ਬੰਦ ਕਰ ਦਨੇ ਬਈ ਸਾਨੂੰ 5 ਲੱਖ ਰੁਪਏ ਤਾਂ ਇਦਾਂ ਦੀ ਗੱਲ ਹੋ ਗਈ ਹਾਂਜੀ ਇਹ ਆਈ ਆ ਉਧਰ ਫੋਟੋਕ ਦੁਕਾਨਦਾਰ ਉਹ ਮੁੰਡੇ ਵਾਲਿਆਂ ਨੇ ਕਹਿ ਕੇ ਆਏ ਨੇ ਵੀ ਅਸੀਂ ਬੰਦ ਕਰ ਦਾਂਗੇ ਬਿਲਕੁਲ ਨਹੀਂ ਅਸੀਂ ਕੰਮ ਬਿਲਕੁਲ ਬੰਦ ਕਰ ਦਾਂਗੇ ਸਾਨੂੰ 5 ਲੱਖ ਰੁਪਏ ਦੇ ਮੱਲੇ ਵਾਲੇ 5 ਲੱਖ ਰੁਪਏ ਦਾ ਦੇਣ ਦੀ ਬਲੈਕ ਮਨੀ ਹੋਣੀ ਕੋਈ ਨਹੀਂ ਪਤਾ ਨਹੀਂ ਬਲੈਕ ਨਹੀਂ ਹੋਣੀ ਚਲੋ ਠੀਕ ਹੈ ਜੀ ਠੀਕ ਹੈ ਕਈ ਕਹਿੰਦੇ ਕੋਈ ਗੱਲ ਨਹੀਂ ਕਮਾ ਲੈਣ ਦਿਓ ਜੀ ਹੈ ਕਿ 20-25 ਲੱਖ ਰੁਪਏ ਨਾਲ ਦੇ ਜਿਹੜੇ ਕੋਈ ਹੋ ਠੀਕ ਠੀਕ ਸਰ ਜੀ ਤੁਸੀਂ ਮਹੱਲੇ ਦੇ ਵਿੱਚ ਇਕੱਠੇ ਹੋਏ ਇਲਾਕਾ ਨਿਵਾਸੀ ਕੀ ਕਹਿਣਾ ਚਾਹੋਗੇ ਜੋ ਟਾਵਰ ਦੇ ਸਬੰਧ ਦੇ ਵਿੱਚ ਅਸੀਂ ਇਹਨਾਂ ਨਾਲ ਸਾਡੀ ਕੋਈ ਦੁਸ਼ਮਣੀ ਤਾਂ ਹੈ ਨਹੀਂ ਅਸੀਂ ਤਾਂ ਸਿਰਫ ਟਾਵਰ ਨੂੰ ਕਹਿੰਦੇ ਆ ਵੀ ਤੁਸੀਂ ਟਾਵਰ ਨਾ ਲਾਓ ਸਰ ਕਿੰਨੇ ਕੁ ਲੋਕ ਨੇ ਮਹੱਲੇ ਦੇ ਕਿੰਨੇ ਲੋਕ ਪ੍ਰਭਾਵਿਤ ਹੋ ਰਹੇ ਆ ਤਕਰੀਬਨ 20-25 ਘਰ ਹਨ ਜੀ ਜੀ ਇਹ ਵੈਸੇ ਪ੍ਰਸ਼ਾਸਨ ਨੂੰ ਤੁਸੀਂ ਜੇ ਉੱਥੇ ਪ੍ਰਸ਼ਾਸਨ ਨੂੰ ਐਪਲੀਕੇਸ਼ਨ ਦੋ ਤਾਂ ਮਤਲਬ ਡੀਸੀ ਸਾਹਿਬਾਨ ਨੂੰ ਤਾਂ ਕੋਈ ਉੱਥੋਂ ਵੀ ਇਹ ਇਹ ਡਿরেকਸ਼ਨ ਹੈ ਕਿ ਮਹੱਲੇ 'ਚ ਨਹੀਂ ਲੱਗ ਸਕਦਾ ਅੱਜ ਸੰਦੇ ਆ ਹਾਂਜੀ ਅੱਜ ਇਸ ਕਰਕੇ ਅਸੀਂ ਕੋਈ ਐਕਸ਼ਨ ਚੱਕਿਆ ਨਹੀਂ ਅਸੀਂ ਸਵੇਰੇ ਇਹਦਾ ਸਟੈਪ ਚੱਕਾਂਗੇ ਤੁਸੀਂ ਕਹਿੰਦੇ ਕਿ ਰਾਤੋਂ ਰਾਤ ਲਗਾਤੇ ਬਿਲਕੁਲ ਮਤਲਬ ਇਹ ਗੜਬੜ ਹੋਈ ਹੈ ਬਿਲਕੁਲ ਤੇ ਉਦੋਂ ਕਿਸੇ ਨੂੰ ਪਤਾ ਨਹੀਂ ਲੱਗਿਆ ਰਾਤ ਨੂੰ ਹੁਣ 1:30 ਵਜੇ ਸੁੱਤੇ ਪਏ ਕਿਸੇ ਨੂੰ ਕੀ ਪਤਾ ਲੱਗਦਾ ਦੀ ਬਾਰਿਸ਼ ਪੈ ਰਹੀ ਸੀ ਤੇ ਫਿਰ ਹੁਣ ਜੇ ਅਗਲੀ ਅਗਲੀ ਇਹ ਕਰ ਸਕਦੇ ਹਾਂ ਤਾਂ ਉਹ ਵੀ ਰਾਤੋਂ ਰਾਤ ਹੀ ਕਰ ਸਕਦੇ ਹੋ ਰਾਤੋਂ ਰਾਤ ਹੁਣ ਅਸੀਂ ਹੋਣੀ ਨਹੀਂ ਦੇਵਾਂਗੇ ਤੇਰਾ ਨਾਂ ਕਵਨ ਨਾ ਸਰ ਕਿਹੜਾ ਇਲਾਕਾ ਹੈ ਜੀ ਤੇਜਬਗਦੌਨੀ ਸਰ ਕੀ ਕਾਰਨ ਹੈ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਗੱਲ ਇਹ ਤਾਂ ਇਹ ਸਾਡੇ ਘਰ ਦੇ ਨਾਲ ਕੋਈ ਨਜਾਇਜ਼ ਟਾਵਰ ਲੱਗ ਰਿਹਾ ਹੈ ਸਾਡੇ ਮੱਲੇ ਛ ਸਾਰੀ ਵਿੱਚ ਚੀਜ਼ ਦਾ ਬਹੁਤ ਆਇਆ ਤਰਾਜ ਹੈ ਅਸੀਂ ਕਈ ਵਾਰ ਇਹ ਬੇਨਤੀ ਵੀ ਕਰ ਚੁੱਕੇ ਹਾਂ ਵੀ ਇਹ ਟਾਵਰ ਨਹੀਂ ਲੱਗਣਾ ਚਾਹੀਦਾ ਇਹ ਰਾਤ ਨੂੰ 1:30 ਵਜੇ ਬੰਦੇ ਆਏ ਨੇ ਸਵੇਰੇ 4 ਵਜੇ ਗਏ ਨੇ ਤੇ ਟਾਵਰ ਖੜੇ ਕਰਕੇ ਗਏ ਨੇ ਹੋਰ ਵੀ ਅੱਜ ਤੋਂ 10 ਬਾਅਦ ਨੇ ਪਹਿਲਾਂ ਅਸੀਂ ਰਿਕਵੈਸਟ ਕੀਤੀ ਸੀ ਸਾਡੇ ਨਾਲ ਰਿਕਵੈਸਟ ਮਨਜ਼ੂਰ ਨਹੀਂ ਕੀਤੀ ਜਿਹੜੇ ਟਾਵਰ ਲਾ ਰਹੇ ਨੇ ਆਪਣੇ ਘਰ ਦੇ ਉਪਰ ਇਹਨਾਂ ਨਾਲ ਤੁਹਾਡੇ ਵੱਲੋਂ ਗੱਲਬਾਤ ਕੀਤੀ ਕੋਈ ਇਹਨਾਂ ਨਾਲ ਗੱਲਬਾਤ ਕੀਤੀ ਸੀ ਅੱਜ ਵੀ ਗੱਲਬਾਤ ਕੀਤੀ ਸੀ ਕਿਹਾ ਅਸੀਂ ਆਪਣੇ ਦਮਤੇ ਲਵਾ ਰਹੇ ਹਾਂ ਤੁਸੀਂ ਘੇਰੇ ਰਖਵਾ ਕੇ ਦੇਖ ਲਓ ਧਮਕੀ ਦੇ ਰਹੇ ਸਰ ਕਿੰਨੇ ਕਿਲੋ ਇਲਾਕੇ ਦੇ ਵਿੱਚ ਕਿੰਨੇ ਲੋਕ ਨੇ ਜਿਹੜੇ ਇਸ ਦਿਨ ਪਰ ਸਾਰੇ ਪ੍ਰਸ਼ਨ ਹੋ ਰਹੇ ਨੇ ਕਿਸੇ ਸਬੰਧਤ ਵਿਭਾਗ ਨੂੰ ਰਿਟਰਨ ਦੇ ਵਿੱਚ ਕੰਪਲੀਟ ਵਗੈਰਾ ਦਿੱਤੀ ਤੁਸੀਂ ਅੱਜ ਅਸੀਂ ਥਾਣੇ ਗਏ ਸੀਗੇ ਉਹ ਕਹਿੰਦੇ ਸਾਨੂੰ ਅੱਜ ਇੱਕ ਘੰਟੇ ਤੱਕ ਬੁਲਾ ਰਹੇ ਆਂ ਫੇਰ ਮੁੜ ਕੇ ਫੋਨ ਆਇਆ ਇਹ ਕਹਿੰਦੇ ਥੋੜੀ ਦੇਰ ਤੱਕ ਬੁਲਾਵਾਂਗੇ ਜੀ ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਆਂ ਅਸੀਂ ਮੰਗ ਕਰਦੇ ਇਹ ਰਾਬਰ ਨਹੀਂ ਲਗਣਾ ਚਾਹੀਦਾ ਕਿਉਂਕਿ ਇੱਥੇ ਕਾਫੀ ਬੰਦੇ ਬੈਦੇ ਬਿਮਾਰ ਨੇ ਇਹਦੇ ਨਾਲ ਬਿਮਾਰੀ ਹੋਰ ਵਧਣਗੀ ਆ